ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਇਹਦੇ ਭਦੌੜ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ ਬਹੁਤਾ ਦੂਰ ਨਹੀਂ। ਵੈਸੇ ਮੋਗੇ ਤੋਂ ਬਰਨਾਲੇ ਵਾਲਾ ਹਾਈਵੇ ਜਿਹੜਾ ਉਹ ਵੀ ਇਸ ਪਿੰਡ ਦੇ ਆਸ-ਪਾਸ ਜੇ ਦੀ ਲੰਘਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਹੁਤ ਵੀਡੀਓ ਬਾਈ ਕੋਲੋਂ ਬਣਾਈਆਂ ਤੇ ਵੀਰ ਚੰਗੀਆਂ ਗਾਵਾਂ ਦਾ ਸ਼ੌਕੀਨ ਹੈ ਖੁਦ ਵੀ ਤੇ ਵੇਚਦਾ ਵੀ ਚੰਗੀਆਂ ਗਾਵਾਂ ਹੀ ਹੈ ਲਿਆ ਕੇ, ਮਤਲਬ ਇਦਾਂ ਦੇ ਨਗ ਵਿਕਰੀ ਵਾਲੇ ਇੱਥੇ ਆਉਂਦੇ ਰਹਿੰਦੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਚਾਰ ਗਾਵਾਂ ਤੁਸੀਂ ਇੱਧਰ ਬੱਧੀਆਂ ਦੇਖੋਗੇ, ਇਹਨਾਂ ਤੋਂ ਇਲਾਵਾ ਇੱਕ ਮੱਝ, ਥੋੜੀ ਬਹੁਤ ਜਾਣਕਾਰੀ ਲੈ ਲਾਂਗੇ ਕਿਉਂਕਿ ਚੰਗੇ ਦੁੱਧ ਵਾਲੀ ਮੱਝ ਹੈ, ਦਿਖਾਵਾਂਗੇ ਪੂਰੀ ਤਿਆਰੀ ਦੇ ਵਿੱਚ। ਤੇ ਇੱਕ ਅਸਰ ਗੱਭਣ ਵੈੜ ਵੀ ਇੱਧਰ ਖੜੀ ਹੈ ਜਿਹਦੀ ਡਿਟੇਲ ਆਪਾਂ ਨੂੰ ਬਾਈ ਹੋਰੀ ਦੱਸਣਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਤੁਹਾਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਮਿਲਦੇ ਆਂ ਪਹਿਲੇ ਨੰਬਰ ਤੇ ਸੂਈ ਸਵਾਈ ਵੈੜ ਤੋਂ ਸ਼ੁਰੂਆਤ ਕਰਦੇ ਆਂ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਆਪਾਂ ਸ਼ੁਰੂਆਤ ਕਰਾਂਗੇ ਇਸ ਵੱਛੀ ਤੋਂ ਬਾਈ, ਕਿੰਨਵਾਂ ਸੂਆ ਸੂਈ ਹੈ?
ਜਗਜੀਤ, ਇਹ ਪਹਿਲਾ ਸੂਆ ਚੌਕ ਦਾ ਇੱਕ ਦੰਦ ਇਹਨੇ ਚੱਕਿਆ ਬਾਈ, ਤੇ ਕੱਲ ਸੂਈ ਆ, ਮੰਨ ਕੇ ਵੱਛੀ ਨੂੰ ਇਹਨੇ ਜਨਮ ਦਿੱਤਾ ਬਾਈ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਕੀ ਰੇਟ ਰਹਿਣਾ ਇਹਦਾ ਕਾਲੇ?
ਰੇਟ ਜਗਜੀਤ ਜਿਹੜਾ ਮੁੱਲ ਕਰਾਉਣਾ ਉਹਦਾ ਜਿਹੜਾ ਮਰਜ਼ੀ ਕਰਾ ਲਓ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ।
ਤੋਰੀ ਬਾਈ। ਸੋ ਦੋਸਤੋ, ਪਹਿਲਾ ਸੂਆ ਵੱਛੀ ਕੱਲ ਹੀ ਸੂਈ ਹੈ ਤੇ ਵੱਛੀ ਨੂੰ ਅੱਗੇ ਜਨਮ ਦਿੱਤਾ, ਬੱਚਾ ਮੂਹਰੇ ਬੱਧਾ, ਉਹਦੇ ਕਰਕੇ ਜਿਹੜੀਆਂ ਗਾਵਾਂ ਹੁੰਦੀਆਂ ਥੋੜਾ ਜਿਹਾ ਇਹ ਪਸਮਾਸ਼ ਹੋ ਜਾਂਦੀਆਂ।
ਉੱਤਰੇ ਹੁੰਦੀ ਆ ਬਾਈ ਉਹਦੇ ਨਾਲ ਮਾੜੀ ਨਾ ਧਾਰਾਂ ਜੀਆਂ, ਹਜੇ ਤਾਂ ਤੂੰ ਮੰਨ ਕੇ ਚੱਲ ਦੁਪਹਿਰੇ ਦੀ ਸਾਫ਼ ਕੀਤੀ ਵੀ ਆ, ਜੇ ਮੈਂ ਤੁਹਾਨੂੰ ਗੱਬਣ ਦੀ ਤਿਆਰੀ ਦਿਖਾਵਾਂ ਫਿਰ ਤਾਂ ਬੇਹਿਸਾਬ ਆ।
ਹੂੰ, ਠੀਕ ਹੈ, ਠੀਕ ਹੈ। ਸੋ ਦੋਸਤੋ, ਪਹਿਲਾ ਸੂਆ, ਦੋ ਦੰਦ ਵੱਛੀ, ਦੋ ਦੰਦ ਹੀ ਦੱਸਿਆ ਸੀ ਨਾ?
ਦੋ ਇੱਕ ਚੌਕ ਦਾ ਚੱਕਿਆ ਬਾਈ ਇਹਨੇ
ਠੀਕ ਹੈ, ਇੱਕ ਚੌਕ ਦਾ ਦੰਦ ਇਹਨੇ ਚੱਕ ਲਿਆ ਤੇ ਅੱਗੇ ਇਹਨੇ ਵੱਛੀ ਨੂੰ ਜਨਮ ਦਿੱਤਾ। ਥੋੜੀ ਲੰਬੀ ਸਿੱਧੀ ਤੋਰੀ ਹੋ, ਸੋ ਬਹੁਤ ਸੋਹਣੀ ਤਿਆਰ ਹੋਈ ਵੀ ਵੱਛੀ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਸਟਰਕਚਰ ਆ ਉਹ ਵੀ ਦੇਖ ਸਕਦੇ ਹੋ। ਅੱਗੇ ਨੂੰ ਵੀ ਹਵਾਨਾ ਚੰਗਾ, ਪਿਛਾਂਹ ਨੂੰ ਵੀ ਹਵਾਨਾ ਚੰਗਾ ਦਿਸਦਾ। ਲਿਆ ਬਈ। ਸੋ ਇਹ ਇੱਕ ਲੱਖ ਤੇ ਸੱਠ ਹਜ਼ਾਰ ਇਹਦਾ ਰੇਟ ਹੈ। ਇਹ ਤੋਂ ਅੱਗੇ ਇੱਕ ਬਲੈਕ ਰੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਉਣਾ ਹੈ, ਜਿਹੜੀ ਪਹਿਲਾਂ ਤੋਰੀ ਉਹਦੀ ਵੱਛੀ ਜ਼ਰੂਰ ਦੇਖ ਲਓ ਦੋਸਤੋ, ਇਹ ਵੱਛੀ ਉਸ ਵੈੜ ਦੇ ਨਾਲ ਹੈ। ਜਿਹੜੀ ਬਈ ਇਹ ਦੋ ਨੰਬਰ ਤੇ ਵੈੜ ਹੈ, ਇਹ ਕਿੰਨਵਾਂ ਸੂਆ?
ਜਗਜੀਤ, ਇਹ ਵੀ ਪਹਿਲਾ ਸੂਆ, ਇਹ ਵੀ ਚੌਕ ਦਾ ਇੱਕ ਦੰਦ ਚੱਕ
ਠੀਕ ਹੈ, ਚੌਕ ਦਾ ਇੱਕ ਦੰਦ ਚੱਕ ਰਹੀ ਹੈ, ਪਹਿਲਾ ਸੂਆ।
ਜੀ ਬਾਈ।
ਕਿੰਨੇ ਕੁ ਦਿਨ ਲਊ?
ਇਹਦਾ ਵੀ ਤੂੰ ਮੰਨ ਕੇ ਚੱਲੋ ਜਗਜੀਤ, ਇਹ ਰੀਜਨਲ ਜਿਹਨੇ ਖਰਾ ਚਾਲੀ ਕਿਲੋ ਚੋਕ ਲਾ ਕੇ ਦੇਣਾ, ਇਹ ਉਹ ਚੀਜ਼ ਵੱਛੀ ਆ।
ਹੂੰ, ਠੀਕ ਹੈ,
ਇਹਦੀ ਸਾਰੀ ਇਹਦੀ ਇਹਦੀ ਆਪਾਂ ਨੂੰ ਡਿਟੇਲ, ਇਹ ਖੁਦਰ ਮਾਡਾ ਦੀ ਆ, ਇਹ ਚਾਲੀ ਇੱਕ ਸੌ ਵੀਹ ਦੀ ਇਹਨੇ ਬੱਚੇ ਨੂੰ ਜਨਮ ਦਿੱਤਾ ਵਾ, ਉਹ ਜਿਹੜੇ ਮਗਰ ਆ।
ਠੀਕ ਹੈ, ਠੀਕ ਹੈ,
ਇਹਦੀ ਸਾਰੀ ਡਿਟੇਲ ਆਪਾਂ ਨੂੰ, ਆਹ ਵੱਛੀ ਦੀ ਸਾਰੀ ਡਿਟੇਲ ਇਹ ਜਾਨੀ ਮੰਨ ਆ ਤੇ ਜਿਹੜੀ ਉਹ ਇੱਕ ਨੰਬਰ ਆ ਇੱਕੋ ਬੰਦੇ ਤੋਂ ਲਈਆਂ।
ਹੂੰ, ਠੀਕ ਹੈ। ਅੱਛਾ, ਇਹਦਾ ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਵੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਜਗਜੀਤ, ਮੁੱਲ ਜਿਹੜਾ ਮਰਜ਼ੀ ਕਰਾ ਲਗੇ, ਬੇਹਿਸਾਬ ਬੇਮੁੱਲੀ ਵੱਛੀ ਆ, ਜਿੱਦੇ ਤਿਆਰ ਹੋਈ ਉਦੋਂ ਦੱਸੂਗੀ ਮੈਂ ਕੋਈ ਚੀਜ਼ ਆ।
ਠੀਕ, ਠੀਕ, ਸਹੀ ਹੈ। ਸੋ ਦੋਸਤੋ, ਬਹੁਤ ਵੱਡੇ ਕੱਦ ਕਾਠ ਦੀ ਵੱਛੀ, ਰੰਗ ਬਲੈਕ ਚ ਹੈ, ਹਾਈਟ ਫੁੱਲ ਹੈ, ਲੈਂਥ ਫੁੱਲ ਹੈ, ਹਜੇ ਤਿਆਰ ਹੁੰਦੀ ਹੈ, ਟਾਈਮ ਲੈਂਦੀ ਹੈ ਸੂਣ ਦੇ ਵਿੱਚ, ਪਰ ਵੱਡੀ ਗਾਂ ਪੂਰੀ ਤਿਆਰੀ ਜਿਹੜੀ ਇਹਨੇ ਤਕੜੀ ਤਿਆਰ ਹੋਣਾ। ਲਿਆ ਬਾਈ ਕਮਾਲ। ਇੱਕ ਲੱਖ ਤੇ ਸੱਠ ਹਜ਼ਾਰ ਹੀ ਇਹਦਾ ਜਿਹੜਾ ਉਹ ਰੇਟ ਰੱਖਿਆ। ਹੌਲੀ ਹੌਲੀ ਪੱਤਰ ਇਹਦਾ ਵੀ ਤੁਸੀਂ ਢਾਂਚਾ ਦੇਖ ਸਕਦੇ ਹੋ। ਇਹਦੋਂ ਅੱਗੇ ਇੱਕ ਹੋਰ ਵੱਛੀ ਜਿਹੜੀ ਤਿੰਨ ਨੰਬਰ ਦੇ ਉੱਤੇ ਹੈ ਬਈ, ਇਹ ਪਹਿਲਾਂ ਨਹੀਂ ਹੈ?
ਇਹ ਪਹਿਲਣ ਜਗਜੀਤ, ਇਹ ਦੋਂਦੀ ਆ ਹਜੇ, ਇਹਦੇ ਪੱਚੀ ਦਿਨ ਪਏ ਆ ਬਾਈ, ਯਾਨੀ ਇੱਕ ਮਹੀਨਾ ਮੰਨ ਕੇ ਜਿਹੜਾ ਵੀ ਭਰਾ ਆਪਣੇ ਨਾਲ ਸੌਦਾ ਕਰੂਗਾ ਇੱਕ ਮਹੀਨਾ ਮੰਨ ਕੇ ਲੈ ਲੈ।
ਠੀਕ ਹੈ। ਕੀ ਰੇਟ ਰਹੂਗਾ ਇਹਦਾ ਕੱਲ?
ਜਗਜੀਤ ਇਹਦਾ ਤਿਆਰ ਹੋਈ ਦਾ ਮੁੱਲ ਤਾਂ ਜਿਹੜਾ ਮਰਜ਼ੀ ਕਰ ਲਗੇ, ਅੱਜ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਵੱਛੀ ਦੇ ਦਾ।
ਹੂੰ ਠੀਕ ਹੈ, ਤੋਰੀ ਬਈ। ਸੋ ਦੋਸਤੋ ਇੱਕ ਮਹੀਨਾ ਲਊਗੀ ਸੂਣ ਦੇ ਵਿੱਚ। ਅੱਜ ਦਾ ਰੇਟ ਤੁਹਾਨੂੰ ਦੱਸਤਾ, ਤਿਆਰ ਹੋਈ ਦਾ ਮੁੱਲ ਤਾਂ ਆਪਾਂ ਨੂੰ ਪਤਾ ਵੀ ਪਸ਼ੂ ਜਿਹੜਾ ਚੰਗਾ ਤਿਆਰ ਹੋ ਜੇ ਤੇ ਉਹਦੀ ਕੀਮਤ ਜਿਹੜੀ ਉਹ ਚੰਗੀ ਹੁੰਦੀ ਹੈ। ਫੁੱਲ ਹਾਈਟ ਲੈਂਥ ਦੇ ਵਿੱਚ ਫਿਕਸ ਹਵਾਨਾ ਰੱਖੂਗੀ ਤੇ ਉੱਤੋਂ ਸਟਾਰਟਿੰਗ ਆ ਹਵਾਨੇ ਦੀ, ਉਹ ਤੁਸੀਂ ਦੇਖ ਸਕਦੇ ਹੋ। ਇੱਕ ਮਹੀਨਾ ਬਾਕੀ ਹੈ ਸੂਣ ਦੇ ਵਿੱਚ, ਫੁੱਲ ਹਾਈਟ ਲੈਂਥ ਵਾਲੀ ਹੈ। ਦੂਜੀਆਂ ਵੱਛੀਆਂ ਨਾਲੋਂ ਰੇਟ ਦਾ ਇਹੀ ਫਰਕ ਹੈ ਵੀ ਇਹਦਾ ਇੱਕ ਮਹੀਨਾ ਰਹਿੰਦਾ, ਹਾਲਾਂਕਿ ਬਰੀਡ ਵਾਈਜ਼ ਢਾਂਚੇ ਹੂੰ
ਵੀ ਜਿੰਨੀ ਕੁ ਸਾਂਭਣੀ ਆ ਅਗਲੇ ਨੇ ਚੀਜ਼, ਇਹ ਵੀ ਬਾਈ ਉਹਨਾਂ ਤੋਂ ਜਾਣੀ ਮੰਨ ਕੇ ਚੱਲ ਇੱਕੀ ਆ, ਉੱਨੀ ਨਹੀਂ ਹੈਗੀ।
ਬਿਲਕੁਲ। ਉਹ ਦੋ ਦੰਦ ਵੱਛੀ ਦੱਸੋ, ਪਹਿਲਾ ਸੂਆ ਸੂਣਾ। ਜਿਹੜੀਆਂ ਪਹਿਲੀਆਂ ਦੋ ਤੋਰੀਆਂ ਉਹਨਾਂ ਨਾਲੋਂ ਵਾਕਈ ਇੱਕੀ ਹੈ, ਉੱਨੀ ਨਹੀਂ, ਪਰ ਇਹਦਾ ਇੱਕ ਮਹੀਨਾ ਬਾਕੀ ਹੈ। ਸੋ ਤੁਸੀਂ ਹਵਾਨੇ ਦੀ ਸਟਾਰਟਿੰਗ ਬਾਰੇ ਮੈਂ ਗੱਲ ਕੀਤੀ ਸੀ, ਉੱਤੋਂ ਸਟਾਰਟ ਹੁੰਦਾ ਦਿਸਦਾ ਹੋਣਾ, ਸੋਹਣਾ ਹਵਾਨਾ ਰੱਖੋ।
ਚੌੜਾਈ ਦੇਖੋ ਜਗਜੀਤ ਵੀਰੇ, ਜਿਹੜੀ ਆਪਾਂ ਚੀਜ਼ਾਂ ਨੋਟ ਕਰਦੇ ਆ, ਹਜੇ ਤਾਂ ਸ਼ੁਰੂ ਹੋਣਾ ਵਾ।
ਹੂੰ ਸਹੀ
ਪੇਟਾ ਵੇਖੋ ਕਿੱਦਾਂ ਦਾ ਲੱਗਾ ਵਾ, ਬਾਡੀ ਬਣਤਰ ਹਰ ਚੀਜ਼, ਜਿਹਨੇ ਮੰਨ ਕੇ ਚਲੋ ਵੀਹ ਦਿਨ ਟ੍ਰਾਂਜੈਕਸ਼ਨ ਹੋਣੇ ਪਾ ਲਈ, ਉਹਦੇ ਲਈ ਬੈਸਟ ਹੀ ਬੈਸਟ ਆ।
ਸਹੀ ਹੈ। ਸੋ ਇਹ ਤੋਂ ਅੱਗੇ ਦੋਸਤੋ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਆ ਬਾਈ। ਕਿੰਨਵਾਂ ਸੂਆ ਇਹਦਾ?
ਦੂਜਾ ਸੂਆ ਜਗਜੀਤ, ਮਾਲਕ ਕਹਿੰਦੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਪੰਜ ਚਾਰ ਦਿਨ ਪਏ ਆ, ਯਾਨੀ ਸਤਾਈ ਅਠਾਈ ਕਿਲੋ ਦੁੱਧ ਆਪਾਂ ਮੰਨ ਕੇ ਚੱਲ ਵੀ ਤੂੰ ਖੁੱਲਾ ਡੁੱਲਾ ਦੇ ਦੂਗੀ।
ਹੂੰ ਹੂੰ ਕੀ ਰੇਟ ਰਹੂਗਾ ਇਹਦਾ?
ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਜਗਜੀਤ ਆਪਾਂ ਇਹ ਗਾਂ ਦੇਣਾ।
ਠੀਕ ਹੈ, ਓਕੇ। ਸੋ ਦੋਸਤੋ ਇੱਕ ਲੱਖ ਤੇ ਪੰਜ ਹਜ਼ਾਰ ਬਹੁਤ ਵਧੀਆ ਸੌਦਾ ਹੈ। ਕਾਰਨ ਦੁੱਧ ਵੀ ਚੰਗਾ ਦੇਣਾ, ਹਵਾਨਾ ਚੰਗਾ ਹੈ, ਢਾਂਚਾ ਆਮ ਘਰੇ ਜਿਹੜਾ ਵੀਰ ਪੱਠੇ ਪਾ ਕੇ ਪਾਲਦਾ ਉਹਨਾਂ ਵਾਸਤੇ ਇਹਦਾ ਢਾਂਚਾ ਵੀ ਚੰਗਾ। ਫਾਰਮ ਦਾ ਕੰਮ ਕਰਨਾ ਤਾਂ ਵੱਛੀਆਂ ਵੀ ਸਿਰੇ ਦੀਆਂ ਪਾਊਗੀ। ਬਾਕੀ ਭਾਅ ਵਾਜਬ ਹੋ ਗਿਆ ਇੱਕ ਲੱਖ ਤੇ ਪੰਜ ਹਜ਼ਾਰ। ਹਵਾਨਾ ਕੱਟ ਵਾਲਾ ਹੈ, ਮੀਡੀਅਮ ਹਾਈਟ ਦੀ, ਪਰ ਹਵਾਨਾ ਚੰਗਾ ਅੱਗੇ ਨੂੰ ਵੀ ਪਿਛਾਂਹ ਨੂੰ ਵੀ। ਉਹ ਗਾਂ ਦੁੱਧ ਵਾਲੀ ਹੈ, ਦੱਸੋ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ ਬਈ, ਕਮਾਲ ਆ ਬਸ। ਸੋ ਸੋਹਣੀ ਗਾਂ, ਰੇਟ ਵੱਲੋਂ ਦੇਖਦੇ ਆ, ਸਟਰਕਚਰ ਵੱਲੋਂ ਦੇਖਦੇ ਆ ਤਾਂ ਹਰੇਕ ਪੱਖ ਤੋਂ
ਹਰ ਚੀਜ਼ ਪੱਖੋਂ ਵਧੀਆ ਬਾਈ, ਜਿਹਨੇ ਮੰਨ ਕੇ ਚਲੋ ਇੰਨੇ ਕੁ ਪੈਸੇ ਲਾਉਣੇ, ਉਹ ਬੱਚੇ ਵੀ ਏ ਕਲਾਸ ਲੈ ਲੂਗਾ, ਦੁੱਧ ਵੀ, ਥਣ ਵੀ ਹੱਥ ਦੀ ਚਵਾਈ ਵਾਲਾ, ਯਾਨੀ ਵਧੀਆ ਬੱਚੇ ਦੇਣ ਵਾਲਾ ਜਾਨਵਰ।
ਹੂੰ ਸਹੀ ਹੈ। ਸੋ ਸੋ ਚੰਗੀ ਸੋਹਣੀ ਗਾਂ ਹੈ।
ਤੁਸੀਂ ਪਸੰਦ ਕਰੋਗੇ, ਆਸ ਹੈ। ਸੋ ਇਹ ਇਹ ਤੋਂ ਬਿਨਾਂ ਇੱਕ ਮੱਝ ਵੈਸੇ ਇਨਫੋਰਮੇਸ਼ਨ ਲੈ ਲੈਂਦੇ ਹਾਂ, ਅਜੇ ਕੱਚੀ ਹੈ। ਕਾਲੇ ਬਾਈ, ਵੈਸੇ ਤਾਂ ਪੂਰੀ ਤਿਆਰੀ 'ਚ ਦਿਖਾ।
ਇਹ ਜਗਜੀਤ ਆਪਾਂ ਨਾ ਹਜੇ ਕੋਈ ਤਿਆਰੀ ਦੀ ਨਾ ਵੇਚਣ ਦਾ, ਮੰਨ ਕੇ ਚੱਲੇ ਆਪਾਂ ਤਿਆਰ ਕਰਕੇ ਆਪਾਂ ਆਫ ਕੈਮਰਾ ਗੱਲ ਕਰਦੇ ਸੀ, ਸਾਰਾ ਬਾਇਓ ਡਾਟਾ ਇਹਦਾ ਜਗਜੀਤ ਆਪਾਂ ਦੇਵਾਂਗੇ।
ਹੂੰ ਹੂੰ ਹੂੰ
ਇਹਦੇ ਹਜੇ ਦਿਨ ਪਏ ਆ ਕੱਟੀ ਦੇ, ਪੋਲੈਂਡ ਦੇ ਤਿਆਰ ਨੇ, ਇੱਕੀ ਸਾਢੇ ਇੱਕੀ ਕਿਲੋ ਦੁੱਧ ਦਿੱਤਾ ਵਾ ਪਹਿਲਾਂ, ਹੁਣ ਇਹਦੇ ਮੈਨੂੰ ਲੱਗਦਾ ਚੌਦਾਂ ਪੰਦਰਾਂ ਦਿਨ ਪਏ ਆ ਬਾਈ ਹਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਓਰੀਜਨਲ ਤੁਹਾਨੂੰ ਸਾਰਾ ਕੁਝ ਆਪਣੇ ਕੋਲੇ ਬਾਇਓ ਡਾਟਾ ਲਾ ਵੀਡੀਓ ਹਰਿਆਣੇ ਦੀਆਂ, ਹਰਿਆਣੇ ਦੇ ਚੈਨਲ ਤੇ ਮਾਲਕ ਕੋਲੇ ਸਾਰੀ ਚੀਜ਼ ਦਿਖਾ ਦਾਂਗੇ।
ਆਈ ਤਾਂ ਇਹ ਹਰਿਆਣੇ ਦੇ ਵਿੱਚੋਂ ਹੈ। ਸਹੀ ਸਹੀ ਹੈ,
ਤਿਆਰ ਹੋਈ ਦੀ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਇਹਦੀ।
ਸਹੀ ਹੈ।
ਏ ਕਲਾਸ ਚੀਜ਼ ਆ, ਯਾਨੀ ਕਿਤੇ ਮੰਨ ਕੇ ਚਲੋ ਵਿਹਲੇ ਬੈਠ ਕੇ ਰੱਬ ਬਣਾਉਂਦਾ ਇਦਾਂ ਦਾ ਜਾਨਵਰ ਆ।
ਦੇਖੋ, ਹੂੰ ਸਹੀ ਹੈ। ਸੋ ਦੋਸਤੋ ਲੰਬਾਈ ਦੇਖਿਓ ਜੋ ਧੌਣ ਦੀ ਕਿੰਨੀ ਜ਼ਿਆਦਾ ਹੈ, ਪਿਓਰ ਮੁਰਾ ਤੇ ਹਰਿਆਣੇ ਦੇ ਵਿੱਚੋਂ ਇਹ ਆਈ ਹੈ।
ਇੱਧਰ ਆ ਬੇਟਾ।
ਤੇ ਜਦੋਂ ਇਹ ਪਹਿਲਾ ਉਹ ਹਰਿਆਣੇ ਦੇ ਵਿੱਚ ਯਾਨੀ ਪਿਛਲੇ ਸੂਏ ਜਦੋਂ ਸੂਈ ਹੈ, ਉਦੋਂ ਉੱਥੋਂ ਦੇ ਇੱਕ ਚੈਨਲ ਦੇ ਵਿੱਚ ਉਹ ਵੀਡੀਓ ਪ੍ਰੋਪਰ ਹੈਗੀ ਹੈ ਤੇ ਉਹ ਡਿਟੇਲ ਵੀ ਸਾਰੀ ਤੁਹਾਨੂੰ ਮਿਲ ਜੂਗੀ। ਆਪਾਂ ਇਸ ਵੱਛੀ ਬਾਰੇ ਜਾਣਕਾਰੀ ਲੈਣੀ ਹੈ। ਕਾਲੇ ਬਾਈ, ਇਹ ਦੰਦੋਂ ਕਿਵੇਂ ਹੈ ਤੇ ਕਿੰਨੇ ਚਿਰ?
ਇਹ ਜਗਜੀਤ ਮੰਨ ਲਓ ਚੌਕ ਦੇ ਨੇ ਇੱਕ ਦੰਦ ਚੱਕਿਆ, ਸਾਢੇ ਸੱਤ ਮਹੀਨਿਆਂ ਦੀ ਗੱਭਣਾ ਪਈ ਇਹ, ਸਾਢੇ ਸੱਤ ਮਹੀਨਿਆਂ ਦੀ।
ਠੀਕ ਹੈ, ਸਾਢੇ ਸੱਤਾਂ ਦੀ ਇਸ ਟਾਈਮ ਗੱਭਣ।
ਜਿਹੜੇ ਮੰਨ ਕੇ ਚੱਲ ਵਿੱਚ ਬਾਈ ਕਹਿੰਦੇ ਥੋੜੇ ਪੈਸੇ ਲਾਉਣੇ ਆ ਚੌਵੀ, ਮੈਂ ਵਾਲਾ ਨਹੀਂ ਕਹਿੰਦਾ, ਵੀਹ ਤੋਂ ਪਲੱਸ ਪਲੱਸ ਦੁੱਧ ਦੇ ਦੂ ਜਗਜੀਤ ਇਹ, ਇੱਕ ਮਹੀਨਾ ਸਵਾ ਮਹੀਨਾ ਪੱਠੇ ਪਾ ਕੇ।
ਹੂੰ ਠੀਕ ਹੈ। ਕੀ ਕੀ ਰੇਟ ਰਹੂਗਾ?
ਰੇਟ ਜਿਹੜਾ ਮਰਜ਼ੀ ਕਰਾ ਲਓ, ਸਤਾਹਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ, ਖੋਲੀ ਬਾਈ। ਸਤਾਹਠ ਹਜ਼ਾਰ ਦੀ ਦੋਸਤੋ, ਚੌਕ ਵਾਲਾ ਇੱਕ ਦੰਦ ਚੱਕਿਆ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਹੈ, ਡੇਢ ਮਹੀਨਾ ਤੁਸੀਂ ਮੰਨ ਲਓ ਵੀ ਇਹ ਲਊਗੀ, ਸਿਰਫ ਸਤਾਹਠ ਹਜ਼ਾਰ। ਫੁੱਲ ਹਾਈਟ ਹੈ।
ਜਾਣੀ ਦੁੱਗ ਗਈ ਆ ਬਾਈ, ਪੂਰੀ ਏ ਕਲਾਸ ਚੀਜ਼ ਆ, ਜਾਣੀ ਜਿਹਨੇ ਮੰਨ ਕੇ ਚੱਲ ਐ ਵਾਜਬ ਪੈਸੇ ਲਾਉਣੇ ਆ, ਉਹਨੂੰ ਸਾਂਭਣੀ ਜ਼ਰੂਰ ਪਊ ਵੀਹ ਦਿਨ, ਮਹੀਨਾ ਸਵਾ ਮਹੀਨਾ, ਤੇ ਪਰ ਉਹ ਚੀਜ਼ ਏ ਕਲਾਸ ਆ।
ਸਹੀ ਹੈ, ਹੂੰ ਸਹੀ ਹੈ। ਸੋ ਦੋਸਤੋ ਨਫੇ ਵਾਲੀ ਵੀ ਬਣੂਗੀ, ਹਾਈਟ ਵੀ ਸੋਹਣੀ ਹੈ, ਪਹਿਲਾਂ ਦੇ ਹਿਸਾਬ ਤੇ ਸੋਹਣੇ ਢਾਂਚੇ ਦੀ ਗਾਂ ਬਣਨੀ ਹੈ। ਲੈ ਚੱਲ ਬਾਈ ਬੱਬੂ। ਸੋ ਜਿਹਨੂੰ ਚੰਗੀ ਲੱਗੇ ਤਾਂ ਉਹ ਵੀਰ ਕੰਟੈਕਟ ਕਰ ਸਕਦੇ ਹੋ ਤੁਸੀਂ। ਰੇਟ ਵੀਡੀਓ ਦੇ ਵਿੱਚ ਹੈ। ਕੱਲੇ ਕੱਲੇ ਪਸ਼ੂ ਦਾ ਰੇਟ ਵੀਡੀਓ 'ਚ ਇਸ ਕਰਕੇ ਕੀਤਾ ਜਾਂਦਾ ਵੀ ਤੁਹਾਡੇ ਬਹੁਤ ਸਾਰੇ ਵੀਰਾਂ ਦੇ ਜੈਨੂਅਨ ਕਮੈਂਟ ਹੁੰਦੇ ਆ ਵੀ ਯਾਰ ਸਾਨੂੰ ਵੀਡੀਓ ਦੇਖ ਕੇ ਫੇਰ ਨਜ਼ਾਰਾ ਆਉਂਦਾ ਜੇ ਰੇਟ ਵੀਡੀਓ 'ਚ ਹੋਵੇ। ਪਰ ਉਦੋਂ ਸਮੱਸਿਆ ਸਾਡੇ ਲਈ ਇੱਕ ਬਣ ਜਾਂਦੀ ਹੈ ਵੀ ਉਦੋਂ ਨਾਲ ਕੁਛ ਵੀਰ ਉਦਾਂ ਦੇ ਐਕਟਿਵ ਹੋ ਜਾਂਦੇ ਜਿਨ੍ਹਾਂ ਨੇ ਜ਼ਰੂਰੀ ਨਹੀਂ ਜੇ ਕੋਈ ਰੇਟ ਵੱਧ ਲੱਗਦਾ ਤੇ ਆਪਾਂ ਉਹ ਪਸ਼ੂ ਖਰੀਦੀਏ, ਕਿਉਂਕਿ ਆਪਸ਼ਨਲ ਹੁੰਦਾ ਹੈ ਪਸ਼ੂ ਖਰੀਦਣਾ, ਆਪਦੀ ਖੁਸ਼ੀ ਨਾਲ ਇੱਛਾ ਨਾਲ ਆਪਾਂ ਖਰੀਦਦੇ ਹਾਂ, ਤਾਂ ਉਦੋਂ ਉਹ ਧੜਾ ਸਰਗਰਮ ਹੋ ਜਾਂਦਾ, ਉਹਦੇ ਕਰਕੇ ਫਿਰ ਕਈ ਵਾਰ ਐਂ ਹੁੰਦਾ ਵੀ ਰੇਟ ਪਰਦੇ 'ਚ ਰੱਖੇ ਜਾਣ। ਸੋ ਅੱਜ ਦੀ ਵੀਡੀਓ ਦੇ ਪਸ਼ੂ ਫੋਰ ਸੇਲ ਹੈ, ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਕਰ ਲਿਓ ਜੇ, ਨੰਬਰ ਸਕਰੀਨ ਉੱਤੇ ਹੈ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।